ਸੋ ਦੇਸ਼ ਦੇ ਵਿੱਚ ਜਿੱਥੇ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾਵੇਗਾ, ਉੱਥੇ ਅੱਜ ਪਟਿਆਲਾ ਪੁਲਿਸ ਦੇ ਵੱਲੋਂ ਪਟਿਆਲਾ ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਉੱਤੇ ਸਰਚ ਅਭਿਆਨ ਚਲਾਇਆ ਗਿਆ। ਤਾਂ ਪੁਲਿਸ ਅਧਿਕਾਰੀ ਵੈਭਵ ਚੌਧਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਗਣਤੰਤਰ ਦਿਵਸ ਨੂੰ ਦੇਖਦੇ ਹੋਇਆਂ ਪਟਿਆਲਾ ਰੇਲਵੇ ਸਟੇਸ਼ਨ ਉੱਤੇ ਚੈਕਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ ਗਈ ਹੈ ਤੇ ਪਾਰਕਿੰਗ ਦੀ ਵੀ ਚੈਕਿੰਗ ਕੀਤੀ ਹੈ। ਇਸ ਤੋਂ ਇਲਾਵਾ ਬੱਸ ਸਟੈਂਡ ਅਤੇ ਹੋਰ ਸ਼ਹਿਰ ਦੀ ਵੱਖ-ਵੱਖ ਥਾਵਾਂ ਉੱਤੇ ਚੈਕਿੰਗ ਕੀਤੀ ਜਾਵੇਗੀ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਗਣਤੰਤਰ ਦਿਵਸ ਦੋ ਹਜ਼ਾਰ ਛੱਬੀ ਅ, ਦੇ ਉਪਲਕਸ਼ ਵਿੱਚ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਅਤੇ ਐਸਐਸਪੀ ਪਟਿਆਲਾ ਨੇ ਸਖਤ ਹਿਦਾਇਤਾਂ ਦਿੱਤੀਆਂ ਹਨ ਕਿ ਪੂਰੇ ਜ਼ਿਲ੍ਹੇ ਦੇ ਕਾਨੂੰਨ ਵਿਵਸਥਾ ਤੇ ਸੁਰੱਖਿਆ ਨੂੰ ਅ, ਮਜ਼ਬੂਤ ਬਣਾਇਆ ਜਾਏ। ਇਸੀ ਸੰਬੰਧ ਵਿੱਚ ਅੱਜ ਪੂਰੇ ਪਟਿਆਲਾ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਦੀ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਕੋਰਡਨ ਐਂਡ ਸਰਚ ਆਪਰੇਸ਼ਨ ਕਰਕੇ। ਅ, ਇਹਦੇ ਵਿੱਚ ਅਸੀਂ ਜਿਹੜੇ ਅੰਦਰ ਪੈਸੇਂਜਰਸ ਨੇ ਤੇ ਸ਼ੱਕੀ ਵਿਅਕਤੀਆਂ ਨੇ, ਉਹਨਾਂ ਦੀ ਚੈਕਿੰਗ ਕਰਾਂਗੇ, ਉਹਨਾਂ ਦੇ ਸਮਾਨ ਦੀ ਚੈਕਿੰਗ ਕਰਾਂਗੇ ਤੇ ਪੂਰੇ ਸਟੇਸ਼ਨ ਪਰਿਸਰ ਦੀ ਇੰਟੈਂਸਿਵ ਚੈਕਿੰਗ ਕਰਾਂਗੇ। ਜਿਹੜੇ ਪਾਰਕਿੰਗ ਏਰੀਆ ਦੇ ਵਿੱਚ ਵਹੀਕਲਸ ਖੜੇ ਨੇ, ਉਹਨਾਂ ਦੀ ਵੀ ਅਸੀਂ ਚੈਕਿੰਗ ਕਰਕੇ ਤੇ ਇਨਸ਼ੋਰ ਕਰਾਂਗੇ ਕਿ ਕੋਈ ਅਨਟੋਵਰਡ ਇਨਸੀਡੈਂਟ ਨਾ ਹੋਵੇ।
ਸਰ, ਰੇਲਵੇ ਸਟੇਸ਼ਨ ਤੋਂ ਇਲਾਵਾ ਹੋਰ ਵੀ ਕੋਈ ਜਗ੍ਹਾ ਤੇ?
ਅੱਜ ਜੋ ਹੈ, ਅੱਜ ਅਸੀਂ ਟਾਰਗੇਟ ਕਰ ਰਹੇ ਹਾਂ ਪੂਰੇ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਨੂੰ, ਜਿਵੇਂ ਪਟਿਆਲਾ ਰੇਲਵੇ ਸਟੇਸ਼ਨ ਤੇ ਮੈਂ ਹਾਜ਼ਰ ਹਾਂ, ਸਿਮਿਲਰਲੀ ਰਾਜਪੁਰਾ ਤੇ ਨਾਭਾ ਰੇਲਵੇ ਸਟੇਸ਼ਨ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅੱਗੇ ਅਸੀਂ ਬੱਸ ਸਟੈਂਡਸ ਤੇ ਨਾਰਮਲ ਪਬਲਿਕ ਪਲੇਸਿਸ ਦੀ ਵੀ ਚੈਕਿੰਗ ਕਰਾਂਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ ਇਹ ਫੈਸਟਿਵ ਸੀਜ਼ਨ ਚੱਲ ਰਿਹਾ ਹੈ ਤੇ ਇਹਨੂੰ ਅ, ਬਹੁਤ ਹੀ ਖੁਸ਼ ਅ, ਖੁਸ਼ ਹੋ ਕੇ ਇਹਨੂੰ ਮਨਾਇਆ ਜਾਏ ਤੇ ਅਸੀਂ ਐਜ਼ ਪਟਿਆਲਾ ਪੁਲਿਸ ਅ, ਤੁਹਾਨੂੰ ਪੂਰਾ ਵਿਸ਼ਵਾਸ ਦਿਲਾਉਂਦੇ ਹਾਂ ਕਿ ਕੋਈ ਸੁਰੱਖਿਆ ਵਿਵਸਥਾ ਦੇ ਵਿੱਚ ਕੋਈ ਵੀ ਅ, ਕੋਈ ਵੀ ਇਸ਼ੂ ਨਹੀਂ ਆਉਣ।